ਸਿਵਲ ਹਸਪਤਾਲ ਨਵਾਂ ਸ਼ਹਿਰ ਦੀਆਂ ਇਹ ਤਸਵੀਰਾਂ ਆਪ ਜੀ ਨੂੰ ਦਿਖਾਉਂਦੇ ਪਏ ਹਾਂ। ਇਹ ਬਹੁਤ ਵੱਡੀ ਜਿਹੜੀ ਸੇਵਾ ਹੈਗੀ ਆ, ਸੇਵਾਦਾਰਾਂ ਦੇ ਵੱਲੋਂ ਨਿਭਾਈ ਜਾਂਦੀ ਹੈ। ਧੰਨ ਗੁਰੂ ਰਾਮਦਾਸ ਲੰਗਰ ਸੇਵਾ ਪੁਰ ਹੀਰਾ ਹੁਸ਼ਿਆਰਪੁਰ ਚੰਡੀਗੜ੍ਹ ਬਾਈਪਾਸ ਰੋਡ, ਰੋਜ਼ਾਨੇ ਲੰਗਰ ਜਿਹੜਾ ਸੰਗਤਾਂ ਨੂੰ ਛਕਾਇਆ ਜਾਂਦਾ ਹੈਗਾ। ਲੰਗਰ ਛਕਾਉਣ ਦੇ ਲਈ ਸੇਵਾਦਾਰ ਆਪਣੀਆਂ ਸੇਵਾਵਾਂ ਨਿਭਾਉਂਦੇ ਨੇ। ਬਹੁਤ ਹੀ ਸੁਚੱਜੇ ਢੰਗ ਦੇ ਨਾਲ ਸੰਗਤਾਂ ਨੂੰ ਲੰਗਰ ਜਿਹੜਾ ਹੈਗਾ ਆ, ਉਹ ਚਣਿਆਂ ਦੀ ਦਾਲ ਬਣੀ ਹੋਈ ਹੈ। ਇੰਨੀ ਗਰਮੀ ਦੇ ਵਿੱਚ ਸੰਗਤਾਂ ਦੇ ਲਈ ਲੰਗਰ ਦੀ ਬਹੁਤ ਵੱਡੀ ਸੇਵਾ ਕੀਤੀ ਜਾਂਦੀ ਹੈ। ਸਰਕਾਰੀ ਹਸਪਤਾਲ ਨਵਾਂ ਸ਼ਹਿਰ ਦੀਆਂ ਤਸਵੀਰਾਂ ਆਪ ਜੀ ਨੂੰ ਦਿਖਾਉਂਦੇ ਪਏ ਹਾਂ। ਬੀਬੀਓ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਲੰਗਰ ਛਕਿਆ, ਗੁਰੂ ਸਾਹਿਬਾਨ ਗੁਰੂ ਰਾਮਦਾਸ ਮਹਾਰਾਜ ਦੀ ਵੱਡੀ ਕਿਰਪਾ ਹੋਈ ਹੈ।
ਬਹੁਤ ਵਧੀਆ ਜੀ, ਬਹੁਤ ਵਧੀਆ ਮਾਲਕ।
ਹਸਪਤਾਲ ਦੇ ਵਿੱਚ ਕਿੰਨੀਆਂ ਕੁ ਮੁਸ਼ਕਲਾਂ ਆਉਂਦੀਆਂ ਹੈਗੀਆਂ?
ਬਹੁਤ ਆਉਂਦੀਆਂ ਜੀ। ਕਿਸੇ ਵੇਲੇ ਤਾਂ ਕੱਲ੍ਹ ਮੈਨੂੰ ਬਹੁਤ ਭੁੱਖ ਲੱਗੀ ਸੀ, ਮੈਂ ਉਹਦੇ ਵਿੱਚ ਸਟਾਫ ਦਾ ਮੈਂਬਰ ਘੁੰਮਦਾ ਸੀ, ਉਹਨੂੰ ਪੁੱਛਿਆ ਮੈਂ ਕਾਕੇ ਵੀ ਇੱਥੇ ਖਾਣਾ ਨਹੀਂ ਆਉਂਦਾ? ਕਹਿੰਦੇ ਮਾਤਾ ਥੱਲੇ ਲੰਗਰ ਬਹੁਤ ਚੱਲਦਾ। ਬੜੀ ਖੁਸ਼ੀ ਹੋਈ ਲੰਗਰ ਖਾ ਕੇ, ਅੱਜ ਵੀ ਖਾਧਾ। ਦੇਖੋ ਘਰ ਦੇ ਵਿੱਚ ਦੋ ਪ੍ਰਾਹੁਣੇ ਆਉਂਦੇ, ਉਹ ਨਹੀਂ ਸਾਂਭੇ ਜਾਂਦੇ। ਇਹ ਤਾਂ ਦੇਖੋ ਉਹਨਾਂ ਦੇ ਕਰਦੇ ਬਸ ਬਹੁਤ ਉਹਨਾਂ
ਲੰਗਰ ਛਕਦੇ ਛਕਦੇ ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਆਪਣੀ ਰਸਨਾ ਦੇ ਨਾਲ ਜਿੰਨਾ ਆਪਾਂ ਗੁਰੂ ਦਾ ਜਾਪ ਕਰਦੇ ਆਂ, ਕਿਉਂਕਿ ਸ਼ੁਕਰਾਨਾ ਵੀ ਕਰਨਾ ਚਾਹੀਦਾ, ਕਿਉਂਕਿ ਦੇਖੋ ਬੈਠਿਆਂ ਨੂੰ।
ਬਹੁਤ ਵਧੀਆ ਜੀ। ਹਾਂਜੀ, ਬਹੁਤ ਹਾਂਜੀ, ਬਹੁਤ ਉਹਨਾਂ ਦਾ ਸ਼ੁਕਰਾਨਾ, ਉਹਨਾਂ ਦਾ ਵੀ, ਗੁਰੂਆਂ ਦਾ ਵੀ ਸ਼ੁਕਰਾਨਾ ਜੀ, ਸੇਵਾਦਾਰਾਂ ਦਾ ਵੀ। ਦੇਖੋ ਉਹਨਾਂ ਵੀ ਕਿੰਨੀ ਵੱਡੀ ਸੇਵਾ ਲਈ ਆ, ਮਾਲਕ ਸਭ ਨੂੰ ਹੀ ਦੇਵੇ ਜੀ। ਬਹੁਤ ਖੁਸ਼ੀ ਹੋਈ ਸਾਨੂੰ ਲੰਗਰ ਖਾ ਕੇ, ਬਹੁਤ ਵਧੀਆ ਜੀ।
ਜੀ। ਪਿਆਰੇ ਸਾਥੀਓ, ਦੇਖਿਆ ਬੱਚਾ ਲੰਗਰ ਲੈ ਕੇ ਆ ਰਿਹਾ, ਬੜੇ ਪਿਆਰ ਦੇ ਨਾਲ ਲੰਗਰ ਛਕਾਇਆ ਜਾਂਦਾ।
ਬਹੁਤ ਆ ਜੀ, ਭੁੱਖਿਆਂ ਨੂੰ ਲੰਗਰ ਮਿਲਦਾ।
ਇੱਧਰ ਵੀ ਦੇਖੀਏ ਕਿ ਕੰਟੀਨ ਦੇ ਵਿੱਚ ਵਿਸ਼ੇਸ਼ ਤੌਰ ਤੇ ਜਿਹੜੀਆਂ ਲਾਈਨਾਂ ਹੈਗੀਆਂ ਉਹ ਵੀ ਨਜ਼ਰ ਆਉਂਦੀਆਂ। ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ, ਧੰਨ ਹੈ ਤੇਰੀ ਕਮਾਈ।
ਵਧੀਆ ਹੁੰਦਾ ਆ, ਭੁੱਖਿਆਂ ਨੂੰ ਢਿੱਡ ਭਰਦੇ ਆ।
ਜੀ ਜੀ
ਇੱਥੇ ਨਹੀਂ ਸਾਰੀ ਸਾਰੀ ਦਿਹਾੜੀ ਭੁੱਖੇ ਮਰ ਜਾਂਦੇ ਸੀ ਅਸੀਂ, ਲਾਈਨਾਂ 'ਚ ਖੜਿਆਂ ਨੇ ਰਹਿਣਾ ਜਾਂ ਘਰ ਜਾਣਾ ਦੇ ਥੱਕੇ ਥਾਰੇ ਹੋਣੇ।
ਜੀ
ਇੱਥੇ ਢਿੱਡ ਤੋਂ ਭਰਨੇ ਰੋਟੀ ਮਿਲਦੀ ਆ।
ਜੀ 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 ਜੀ
ਬਹੁਤ ਵਧੀਆ, ਲੰਗਰ ਵੀ ਵਧੀਆ ਹੁੰਦਾ ਆ, ਸਵਾਦ ਸਵਾਦ ਹੁੰਦਾ ਹੈ ਲੰਗਰ।
ਜੀ। ਬਹੁਤ ਵੱਡੀ ਸੇਵਾ।
ਇਹ ਸੇਵਾ ਬਹੁਤ ਵੱਡੀ ਹੈ।
ਦੇਖੋ ਗੁਰੂ ਰਾਮਦਾਸ ਮਹਾਰਾਜ ਜੀ ਨੇ ਜਿਹੜਾ ਲੰਗਰ ਹੈਗਾ ਆ ਉਹ ਚਲਾਇਆ।
ਹਾਂਜੀ ਹਾਂਜੀ। ਚਲਾਇਆ।
ਅੱਜ ਦੇਖੀਏ ਵੀ ਗੁਰੂ ਰਾਮਦਾਸ ਮਹਾਰਾਜ ਦੀ ਏਡੀ ਵੱਡੀ ਕਿਰਪਾ ਆ, ਤੇ ਜਿਹਦੇ ਸਦਕਾ ਦੇਖੋ ਵੀ ਹਸਪਤਾਲਾਂ ਦੇ ਵਿੱਚ ਵੀ ਮਰੀਜ਼ਾਂ ਦੇ ਨਾਲ ਜਿਹੜੇ ਆਏ ਹੋਏ ਆ ਉਹਨਾਂ ਨੂੰ ਵੀ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ।
ਕਿਰਪਾ ਹੈ, ਉਹਨਾਂ ਦੀ ਕਿਰਪਾ ਹੈ ਇਹ। ਹਾਂਜੀ, ਰੋਟੀ ਪਹੁੰਚਾਉਂਦੇ ਆ ਲੰਗਰ ਨੂੰ। ਵਧੀਆ। ਇੱਦਾਂ ਔਖਾ ਹੀ ਸੀ ਅੱਗੇ, ਇੱਕ ਇੱਧਰ ਨੇ ਜਾਣਾ ਘਰ, ਬਾਅਦ ਵੇਲੇ ਕਿਸੇ ਨੇ ਮਿਲਣਾ ਨਹੀਂ ਤੇ ਭੁੱਖੇ ਮਰ ਜਾਣਾ।
ਜੀ
ਕੰਟੀਨਾਂ ਇੱਥੇ ਨਾ ਨੇੜੇ ਤੇੜੇ ਜਿੱਥੇ ਰੋਟੀ ਮਿਲ ਜਾਂਦੀ ਆ।
ਜੀ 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 ਜੀ
ਤੇ ਇੱਥੇ ਹੁਣ ਜਿੱਦਾਂ ਦਾ ਲੰਗਰ ਬਹੁਤ ਸੁੱਖ ਕਰਦੇ ਆ, ਖਾ ਕੇ ਵੀ ਜਾਂਦੇ ਆ, ਮਰੀਜ਼ ਲਈ ਲੈ ਕੇ ਵੀ ਜਾਂਦੇ ਆ।
ਜੀ ਜੀ।
ਹੋਰ ਕੀ ਚਾਹੀਦਾ ਸਾਨੂੰ?
ਕੀ ਨਾਮ ਹੈ ਜੀ ਆਪਣਾ?
ਇਹ ਨਛੱਤਰ ਕੌਰ ਆ ਮੇਰੇ ਨਾਲ।
ਜੀ ਜੀ, ਬੀਬੀ ਨਛੱਤਰ ਕੌਰ ਜੀ ਨੇ।
ਹਾਂਜੀ, ਮਹਿਰਮਪੁਰ ਤੋਂ, ਪਿੰਡ ਮਹਿਰਮਪੁਰ।
ਬੀਬੀ ਨਛੱਤਰ ਕੌਰ ਜੀ, ਇੱਧਰ ਹੋਰ ਭੈਣਾਂ ਬੈਠੀਆਂ ਆ ਤੇ ਜਿਹੜੇ ਲੰਗਰ ਪ੍ਰਸ਼ਾਦਾ ਛਕਦੇ ਪਏ ਹੈਗੇ ਆ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਇਹ ਲੰਗਰ ਦੀ ਜਿਹੜੀ ਸ਼ੁਰੂਆਤ ਹੈਗੀ ਆ, ਕਿਸ ਤਰ੍ਹਾਂ ਦੀ ਲੱਗਦੀ ਹੈ?
ਹਾਂਜੀ। ਬਹੁਤ ਵਧੀਆ ਲੱਗਦੀ ਸਰ ਜੀ ਸਾਨੂੰ, ਜਿੱਦਾਂ ਹੁਣ ਭੁੱਖੇ ਤੇ ਆਏ ਲੋਕ ਰਹਿੰਦੇ ਸਾਰੀ ਸਾਰੀ ਦਿਹਾੜੀ, ਰਾਤ ਨੂੰ ਵੀ ਕਿੱਡੀ ਕਿੱਡੀ ਰਾਤ ਤੱਕ। ਬਹੁਤ ਵਧੀਆ ਲੰਗਰ ਇਹਨੀ ਸਿਸਟਮ ਬਹੁਤ ਵਧੀਆ ਕੀਤਾ ਆ।
ਜੀ, ਕਿਉਂਕਿ ਬਹੁਤ ਦੇਖੋ ਬੜੀ ਵਧੀਆ ਦਾਲ ਬਣੀ ਹੋਈ ਆ, ਕਿਉਂਕਿ ਜਿਹੜੇ ਚਣੇ ਆ ਇਹ ਵਧੀਆ ਬੜੇ ਪਿਆਰ ਨਾਲ ਬਣਾਇਆ ਹੋਇਆ।
ਹਾਂਜੀ ਹਾਂਜੀ, ਵਧੀਆ ਦਾਲ ਸਬਜ਼ੀ ਵਧੀਆ, ਪ੍ਰਸ਼ਾਦਾ ਵੀ ਵਧੀਆ ਆ। ਹਾਂ ਹਾਂਜੀ ਹਾਂਜੀ, ਗੁਰੂਆਂ ਦਾ ਲੰਗਰ ਨਹੀਂ ਕਦੇ ਮਾੜਾ ਹੁੰਦਾ।
ਗੁਰੂ ਸਾਹਿਬਾਨ ਨੇ ਬਹੁਤ ਵੱਡੀ ਚਲਾਈ ਹੋਈ ਜਿਹੜੀ ਮਰਿਆਦਾ ਆ, ਤੇ ਉਹਦਾ ਦੇਖ ਲਓ ਸਾਰੀ ਸੰਗਤ ਅੱਜ ਆਨੰਦ ਉਠਾਉਂਦੀ ਹੈ।
ਹਾਂ। ਹਾਂਜੀ। ਹਾਂਜੀ, ਸਾਰੀ ਸੰਗਤ ਖਾ ਹਾਂਜੀ ਹਾਂਜੀ ਹਾਂਜੀ।
ਸਾਹਿਬਾਨਾਂ ਨੇ ਪਹਿਲੀਆਂ 'ਚ ਹੀ ਸੰਗਤ ਦੇ ਵਾਸਤੇ ਸਾਡਾ ਫਰਜ਼ ਵੀ ਬਣਦਾ ਕਿ ਬਾਕੀ ਜਿਹੜਾ ਰਸਤਾ ਹੈਗਾ ਆ ਉਹ ਅਲੱਗ-ਅਲੱਗ ਆ, ਲੇਕਿਨ ਗੁਰੂ ਸਾਹਿਬਾਨ ਗੁਰੂ ਰਾਮਦਾਸ ਮਹਾਰਾਜ ਜੀ ਦਾ ਰਾਹ ਅਪਣਾਈਏ, ਕਿਉਂਕਿ ਦੇਖੋ ਇੱਥੇ ਬੈਠੇ ਨੂੰ ਲੰਗਰ ਆ ਗਿਆ ਜੀ।
ਨਹੀਂ ਸਾਨ ਹਾਂਜੀ, ਪਹਿਲਾਂ ਤੋਂ ਚੱਲਦਾ ਆ। ਹਾਂਜੀ। ਹਾਂਜੀ। ਹਾਂ। ਹਾਂਜੀ। ਹਾਂ, ਵਧੀਆ ਆ ਇਹ। ਹਾਂਜੀ।
ਹਾਂਜੀ, ਤੇ
ਹੁਣ ਅਸੀਂ ਤਾਂ ਆਪਣਾ ਪ੍ਰਸ਼ਾਦਾ ਲਿਆ ਸੀ, ਅਸੀਂ ਫੇਰ ਵੀ ਇੱਥੋਂ ਲੈ ਲਿਆ।
ਜੀ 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 ਬਹੁਤ ਵਧੀਆ, ਬਹੁਤ ਵਧੀਆ, ਕਿਉਂਕਿ ਚਲੋ ਲੰਗਰ ਦੇ ਵਿੱਚ ਆਪਣਾ
ਹਾਂਜੀ। ਕਿ ਹਾਂਜੀ, ਅਸੀਂ ਕਿਹਾ ਵੀ ਵੱਧ ਘੱਟ ਟਾਈਮ ਲੱਗ ਜਾਂਦਾ, ਕਈ ਵਾਰੀ ਲੰਗਰ ਬੰਦ ਹੋ ਜਾਂਦਾ ਆ, ਆਪਣੀ ਬੰਦਾ ਖਾ ਲੈਂਦਾ ਦਾਲ ਸਬਜ਼ੀ ਲੈ ਕੇ ਰੋਟੀ।
ਜੀ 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 ਠੀਕ।
ਹਾਂਜੀ, ਇੱਦਾਂ ਹੋਰ।
ਧੰਨ ਸਾਹਿਬ ਸ਼੍ਰੀ ਗੁਰੂ ਰਾਮਦਾਸ ਗੁਰੂ ਰਾਮਦਾਸ ਮਹਾਰਾਜ ਜੀ ਦੀ ਬਹੁਤ ਵੱਡੀ ਕਿਰਪਾ।
ਹਾਂਜੀ।
ਬਾਬਾ ਜੀ ਫਤਿਹ ਸਾਂਝ ਕਰੀਏ। ਵਾਹਿਗੁਰੂ ਜੀ ਕਾ ਖਾਲਸਾ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਨਵਾਂ ਸ਼ਹਿਰ ਸਰਕਾਰੀ ਹਸਪਤਾਲ ਦੇ ਵਿੱਚ ਖੜੇ ਹਾਂ ਆਪਾਂ।
ਹਾਂਜੀ।
ਕਿੰਨੇ ਕੁ ਸਾਲ ਤੋਂ ਲੰਗਰ ਛਕਾਇਆ ਜਾਂਦਾ?
ਇਹ ਛੇ ਸਾਲ ਦਾ ਜੀ।
ਛੇ ਸਾਲ ਤੋਂ ਜੀ।
ਹਾਂਜੀ।
ਪੰਜਾਬ ਦੇ ਅੰਦਰ ਕਿੰਨੇ ਕੁ ਲੰਗਰ ਕਿੰਨੇ ਕੁ ਥਾਵਾਂ ਤੇ ਛਕਾਏ ਜਾਂਦੇ?
ਇਹ ਸੱਠ ਕੁ ਹਸਪੀਟਲ ਹੈ ਜੀ ਆਪਣੇ ਕੋਲ।
ਜੀ ਜੀ।
ਹਾਂਜੀ।
ਇੱਥੇ ਕਿਹੜੇ ਕਿਹੜੇ ਲੰਗਰ, ਜਾਣੀ ਕਿ ਜਿੱਦਾਂ ਦੁੱਧ ਵਗੈਰਾ, ਇੱਦਾਂ ਬਿਸਕੁਟ, ਇੱਦਾਂ ਵੀ ਨਾਲ ਨਾਲ ਹੋਰ ਵੀ ਚੀਜ਼ਾਂ ਦਿੰਦੇ?
ਹਾਂਜੀ, ਬਿਸਕੁਟ ਵੀ ਜੀ।
ਜੀ
ਹਾਂਜੀ, ਕਈ ਹਸਪੀਟਲ ਬਿਸਕੁਟ ਵੀ ਆਉਂਦਾ, ਦੁੱਧ ਵੀ ਆਉਂਦਾ ਜੀ।
ਜੀ ਜੀ
ਹਾਂਜੀ। ਇਹ ਆਪਣੇ ਜਿੱਦਾਂ ਇੱਧਰ ਆਪਣੇ ਸੱਠ ਕੁ ਹਸਪੀਟਲ ਆ, ਬਾਕੀ ਇੱਧਰ ਆਪਣੇ ਦੂਜੇ ਮੁਕਤਸਰ ਵੀ ਹੈਗਾ ਆਪਣੇ ਰਸੋਈ, ਇਹ ਹੁਸ਼ਿਆਰਪੁਰ ਰਸੋਈ ਜੀ।
ਜੀ।
ਜਿਹੜਾ ਜਿਹੜਾ ਲੰਗਰ।
ਦੋ ਰਸੋਈਆਂ ਵੱਡੀਆਂ ਜਾਣੀ ਕਿ ਹੁਸ਼ਿਆਰਪੁਰ ਦੇ ਵਿੱਚ ਰਸੋਈ ਤੇ ਮੁਕਤਸਰ ਦੇ ਵਿੱਚ ਵੱਡਾ ਰਸੋਈ ਖਾਨਾ।
ਹਾਂਜੀ, ਦੋ ਰਸੋਈਆਂ ਵੱਡੀਆਂ ਜੀ। ਹਾਂਜੀ। ਹਾਂਜੀ ਹਾਂਜੀ।
ਜੀ
ਗੁਰਦੁਆਰਾ ਸਾਹਿਬ ਦਾ ਨਾਮ ਕੀ ਬਾਬਾ ਜੀ ਲੰਗਰਾਂ ਦਾ?
ਧੰਨ ਧੰਨ ਗੁਰੂ ਰਾਮਦਾਸ ਜੀ ਲੰਗਰ ਸੇਵਾ ਜੀ, ਹੋਰ ਇਹਨਾਂ ਹੁਸ਼ਿਆਰਪੁਰ ਉੱਧਰ ਜਿਹੜਾ ਜੀ ਉਹ ਉਹ ਮਧੀਰ ਦੇ ਨਾਲ ਜੀ।
ਜੀ ਜੀ।
ਹਾਂਜੀ ਹਾਂਜੀ।
ਪੁਰ ਹੀਰਾ ਵਾਲਿਆਂ ਦੀ ਬਹੁਤ ਵੱਡੀ ਕਿਰਪਾ ਜਿਹੜੀ ਹੈਗੀ ਸਾਰਿਆਂ ਦਾ ਬਖਸ਼ਦੇ ਹੈਗੀ।
ਇਹ ਨਵਾਂ ਸ਼ਹਿਰ ਦੀ ਸੇਵਾ ਕੀਤੀ ਜਾਂਦੀ ਹੈ, ਕਿੰਨੇ ਟਾਈਮ ਤੇ ਕੀਤੀ ਜਾਂਦੀ ਹੈ?
ਇਹ ਜੀ ਆਪਣੇ ਗਿਆਰਾਂ ਲੱਖ ਕੇ ਦੋ ਵਜੇ ਤੱਕ ਹੈ ਜੀ।
ਗਿਆਰਾਂ ਤੋਂ ਲੈ ਕੇ ਦੋ ਵਜੇ ਤੱਕ।
ਹਾਂ, ਦੋ ਵਜੇ ਤੱਕ।
ਤੇ ਕੀ ਕੀ ਇੱਥੇ ਮਤਲਬ ਸਬਜ਼ੀ ਜੀ ਮਿਲਦਾ ਜਾਂ ਰੋਟੀ ਚ ਕੀ ਮਿਲਦਾ, ਦਾਲ ਚੌਲ?
ਸਬਜ਼ੀ ਜਿੱਦਾਂ ਜੀ ਆਪਣੇ ਆਪਣੇ ਲਾ ਲਓ, ਆਪਣੇ ਸ਼ੁ- ਸ਼ੁੱਕਰਵਾਰ ਲਾ ਲਓ, ਆਪਣੇ ਦੂਜਾ ਸੋਮਵਾਰ ਲਾ ਲਓ, ਇਹ ਚਿੱਟੇ ਚਨੇ ਜੀ, ਅਤੇ ਮੰਗਲਵਾਰ ਮਾਂਹ ਛੋਲਿਆਂ ਦਾਲ, ਅਤੇ ਬੁੱਧਵਾਰ ਕੜ੍ਹੀ ਚੌਲ,
ਜੀ ਜੀ।
ਠੀਕ ਹੈ,
ਅਤੇ ਵੀਰਵਾਰ ਕਾਲੇ ਚਨੇ, ਅਤੇ
ਠੀਕ ਹੈ,
ਬਹੁਤ ਵੱਡੀ ਬਾਬਾ ਜੀ ਜੀ।
ਸ਼ੁੱਕਰ ਸ਼ੁੱਕਰਵਾਰ ਜੀ ਨਿਊਟਰੀ ਬੜੀਆਂ।
ਅੱਛਾ ਜੀ
ਹਾਂਜੀ। ਅਤੇ ਸ਼ੁ ਆਪਣੇ ਸ਼ਨੀਚਰਵਾਰ ਆਉਂਦਾ ਹੈ ਦੂਜੇ ਜੀ ਆਪਣੇ ਰਾਜਮਾਂਹ ਰਾਜਮਾਂਹ ਚੌਲ।
ਜੀ ਜੈ
ਤੇ ਬਾਬਾ ਜੀ ਤਾਂ ਲੰਗਰ ਇੱਥੇ ਖਾ ਕੇ ਵੀ ਜਾਂਦੇ ਆ, ਕੋਈ ਲੈ ਕੇ ਜਾਂਦੇ ਤੇ ਕੋਈ ਕੋਈ ਲੈ ਜਾ ਸਕਦਾ?
ਹਾਂਜੀ ਹਾਂਜੀ, ਲੈ ਜਾਣਾ ਜੀ, ਕੋਈ ਨਹੀਂ, ਸਾਰੇ ਵਾਸਤੇ ਲੰਗਰ ਹੈ ਜੀ,
ਠੀਕ ਹੈ, ਠੀਕ ਹੈ,
ਜੀ।
ਜਿਹੜਾ ਮਰਜ਼ੀ ਛਕੇ।
ਠੀਕ ਹੈ।
ਹਾਂਜੀ।
ਕਿਉਂਕਿ ਲੰਗਰ ਦੀ ਮਰਿਆਦਾ ਤਾਂ ਬਾਬਾ ਜੀ ਬਹੁਤ ਵੱਡੀ ਹੈ, ਕਿਉਂਕਿ ਫੇਰ ਵੀ ਜਿੱਦਾਂ ਕੋਈ ਮਰੀਜ਼ ਹੈ ਅੰਦਰ ਉਹਦੇ ਅਲੱਗ-ਅਲੱਗ ਤਰ੍ਹਾਂ ਦੀਆਂ ਦਾਲਾਂ ਦਾ ਵੱਡਾ ਅਰੇਂਜਮੈਂਟ ਕੀਤਾ ਜਾਂਦਾ ਹੈਗਾ ਆ, ਤੇ ਬੜੀ ਖੁਸ਼ੀ ਮਿਲਦੀ ਹੋਏਗੀ ਜਦੋਂ ਸੰਗਤਾਂ ਦੀ ਸੇਵਾ ਕਰਦੇ ਹੋਣਗੇ।
ਹਾਂਜੀ। ਹਾਂਜੀ। ਹਾਂਜੀ, ਸਾਨੂੰ ਬਹੁਤ ਖੁਸ਼ੀ ਮਿਲਦੀ ਹੈ ਸੇਵਾ ਕਰਕੇ।
ਜੀ ਜੀ। ਇਹ ਜਿਹੜੇ ਮੇਨ ਬਾਬਾ ਜੀ ਉੱਥੇ ਜਿਹੜੀ ਸੇਵਾ ਕਰਦੇ ਉਹ ਆਪਣਾ ਨਹੀਂ, ਉਹ ਕਹਿੰਦੇ ਗੁਰੂ ਰਾਮਦਾਸ ਮਹਾਰਾਜ ਦੇ ਨਾਮ ਲਓ ਜੀ।
ਹਾਂਜੀ, ਗੁਰੂ ਰਾਮਦਾਸ ਜੀ ਨਾਲ।
ਕੀ ਕਹਿ ਰਹੇ ਨੇ ਬਾਬਾ ਮਹਾਂਪੁਰਖ ਜੀ, ਕੀ ਨਾਮ ਉਹਨਾਂ ਦਾ ਉਹਦਾ?
ਉਹਨਾਂ ਦਾ ਨਾਮ ਮਨਜੀਤ ਸਿੰਘ ਹੈ ਜੀ।
ਅੱਛਾ, ਮਨਜੀਤ ਸਿੰਘ ਜੀ।
ਹਾਂਜੀ।
ਅੱਛਾ, ਉਹ ਜਦੋਂ ਕੋਈ ਲੰਗਰ ਦੀ ਗੱਲ ਪੁੱਛਦਾ ਉਹ ਕਹਿੰਦੇ ਧੰਨ ਗੁਰੂ ਰਾਮਦਾਸ।
ਹਾਂਜੀ, ਧੰਨ ਗੁਰੂ ਰਾਮਦਾਸ ਜੀ। ਕਹਿੰਦੇ ਵੀ ਗੁਰੂ ਰਾਮਦਾਸ ਜੀ ਦਾ ਨਾਂ ਲੈਣਾ, ਸਾਡਾ ਨਾਂ ਲੈਣਾ, ਗੁਰੂ ਰਾਮਦਾਸ ਜੀ ਦਾ ਨਾਂ ਲੈਣਾ।
ਅੱਛਾ ਜੀ।
ਰੋਜ਼ਾਨਾ ਬਾਬਾ ਜੀ ਕਿੰਨੀਆਂ ਕੁ ਸੰਗਤਾਂ ਛਕ ਲੈਂਦੀਆਂ ਨੇ ਰੋਜ਼ਾਨਾ?
ਹਾਂਜੀ, ਇੱਥੇ ਘੱਟੋ ਘੱਟ ਵੀ ਛੇ ਸੱਤ ਸੌ ਬੰਦਾ ਰੋਜ਼ ਚੱਲਦਾ ਜੀ।
ਕਿੰਨੇ? ਠੀਕ ਹੈ।
ਹਾਂਜੀ, ਲਗਾਤਾਰ ਚੱਲਦਾ ਰਿਹਾ ਲੰਗਰ ਜੀ ਇੱਥੇ।
ਜੀ ਜੀ। ਬਹੁਤ ਗੁਰੂ ਰਾਮਦਾਸ ਮਹਾਰਾਜ ਜੀ, ਧੰਨ ਗੁਰੂ ਰਾਮਦਾਸ ਮਹਾਰਾਜ ਜੀ, ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੀ ਅਪਾਰ ਦੇ ਸਦਕਾ ਬਹੁਤ ਵੱਡੇ ਲੰਗਰ ਬਹੁਤ ਥਾਵਾਂ ਦੇ ਉੱਪਰ ਛਕਾਏ ਜਾਂਦੇ ਨੇ। ਇੱਥੋਂ ਤੱਕਰ ਕਿ ਕਿ ਜੇ ਕਿਸੇ ਦੀ ਛੱਤ ਵੀ ਡਿੱਗ ਜਾਂਦੀ ਹੈ, ਕੋਈ ਗਰੀਬ ਪਰਿਵਾਰ ਹੈਗਾ, ਉਹਦੀ ਵੀ ਮਦਦ ਕੀਤੀ ਜਾਂਦੀ ਹੈਗੀ ਹੈ। ਤੇ ਇਹਨਾਂ ਮਹਾਂਪੁਰਖਾਂ ਦੀਆਂ ਬਹੁਤ ਵੱਡੀਆਂ ਕਮਾਈਆਂ ਸੇਵਾਦਾਰਾਂ ਦੀਆਂ ਕਿ ਆਪਣਾ ਨਾਂ ਵੀ ਨਹੀਂ ਅ, ਦੱਸਣਾ ਚਾਹੁੰਦੇ, ਕਹਿੰਦੇ ਨਹੀਂ ਜੀ ਇਹ ਗੁਰੂ ਰਾਮਦਾਸ ਮਹਾਰਾਜ ਜੀ ਦੀ ਹੀ ਕਿਰਪਾ ਆ, ਉਹਨਾਂ ਦੇ ਸਦਕਾ ਇਹ ਲੰਗਰ ਚੱਲਦੇ ਨੇ।